ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਅੰਬਰੇਲਾ ਫਰੋਕ ਦੀ ਕਟਿੰਗ ਐਂਡ ਸਟਿਚਿੰਗ। ਚਾਰ ਸਾਲ ਦੀ ਕੁੜੀਆ ਦੀ ਆਪਾਂ ਨੇ ਫਰੋਕ ਕਟਿੰਗ ਐਂਡ ਸਟਿਚਿੰਗ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਨੇ ਲੈ ਲੈਣੀ ਹੈ ਜੀ ਬੱਚੇ ਦੀ ਲੰਬਾਈ। ਆਪਾਂ ਬਾਡੀ ਦੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਇਹਦੀ ਲੈਂਥ ਲੈ ਲੈਣੀ ਹੈ ਜੀ ਬਾਰਾਂ ਇੰਚ ਤੇ ਆਪਣੇ ਚੌੜਾਈ ਦੀ ਮੇਜ਼ਰਮੈਂਟ ਲੈ ਲੈਣਾ ਹੈ ਜੀ ਤੇਰਾਂ ਇੰਚ। ਇੱਦਾਂ ਆਪਾਂ ਚੌੜਾਈ ਰੱਖਾਂਗੇ ਜੀ ਇਹਦੀ ਤੇਰਾਂ ਇੰਚ ਤੇ ਲੰਬਾਈ ਰੱਖਾਂਗੇ ਬਾਰਾਂ ਇੰਚ। ਹਾਂਜੀ, ਹੁਣ ਆਪਾਂ ਇਸ ਕੱਪੜੇ ਨੂੰ ਕਰ ਦੇਣਾ ਜੀ ਫੋਲਡ। ਫੋਲਡ ਕਰਕੇ ਆਪਾਂ ਨੇ ਸਭ ਤੋਂ ਪਹਿਲਾਂ ਇਹਦੇ ਤੀਰੇ ਤੇ ਤੀਰੇ ਦੀ ਆਪਣੀ ਮੇਜ਼ਰਮੈਂਟ ਲੈ ਲੈਣਾ ਜੀ ਆਪਣੇ ਚਾਰ ਇੰਚ। ਆਪ ਛੋਟੀ ਗੁੜੀਆ ਚਾਰ ਤੋਂ ਪੰਜ ਸਾਲ ਦੇ ਬੱਚੇ ਦੀ ਆਪਾਂ ਨੇ ਤੀਰੇ ਦੀ ਮੇਜ਼ਰਮੈਂਟ ਲੈ ਲੈਣਾ ਜੀ ਚਾਰ ਇੰਚ। ਚਾਰ ਇੰਚ ਰੱਖ ਕੇ ਆਪਾਂ ਨੇ ਹੁਣ ਮੋਢੇ ਦੀ ਮੋਢੇ ਦੀ ਕਟਾਈ ਦੀ ਆਪਾਂ ਨੇ ਰੱਖਣੀ ਹੈ ਜੀ ਪੰਜ ਇੰਚ। ਹਾਂਜੀ, ਹੁਣ ਆਪਾਂ ਰੱਖਾਂਗੇ ਤੀਰੇ ਦੀ, ਆਪਾਂ ਨੇ ਰੱਖਣਾ ਚਾਰ ਇੰਚ ਤੀਰਾ, ਚਾਰ ਇੰਚ ਤੀਰਾ ਤੇ ਆਪਾਂ ਮੋਢਾ ਰੱਖਾਂਗੇ ਜੀ ਇਹਦਾ ਪੰਜ ਇੰਚ। ਹੁਣ ਆਪਾਂ ਇਹਦੀ ਬਾਡੀ ਬਾਡੀ ਦੀ ਆਪਾਂ ਨੇ ਲੈ ਲੈਣੀ ਹੈ ਜੀ, ਇਹਦੀ ਫਿਟਿੰਗ ਰੱਖ ਦੇਣੀ ਜੀ ਸਾਢੇ ਪੰਜ ਇੰਚ। ਸਾਢੇ ਪੰਜ ਇੰਚ ਆਪਾਂ ਨੇ ਇਹਦਾ ਇਸ ਤਰ੍ਹਾਂ ਆਪਾਂ ਨੇ ਇਹਦੀ ਮਾਰਕਿੰਗ ਕਰ ਲੈਣੀ ਹੈ। ਮਾਰਕਿੰਗ ਕਰਦੇ ਹੋਏ ਹੁਣ ਆਪਾਂ ਨੇ ਇਹਦੀ ਮੋਢੇ ਦੀ ਗਲਾਈ ਦੀ ਨਿਸ਼ਾਨ ਲਗਾ ਕੇ ਆਪਾਂ ਨੂੰ ਇਹਦੀ ਆਪਾਂ ਨੇ ਕਟਿੰਗ ਕਰ ਦੇਣੀ ਹੈ।
ਹੁਣ ਆਪਾਂ ਨੇ ਇਹਦੇ ਗਲੇ ਦੇ ਨਿਸ਼ਾਨ ਲਗਾ ਕੇ ਗਲਾ ਆਪਾਂ ਨੇ ਰੱਖਣਾ ਜੀ ਇਹਦਾ ਸਿਰਫ ਡੇਢ ਇੰਚ, ਕਿਉਂਕਿ ਇਹ ਛੋਟੀ ਬੱਚੀ ਹੈ। ਡੇਢ ਇੰਚ ਦਾ ਆਪਾਂ ਨੇ ਮਾਰਕਿੰਗ ਕਰ ਦੇਣੀ ਹੈ ਤੇ ਆਪਾਂ ਨੇ ਥੋੜ੍ਹੀ ਜਿਹੀ ਲਗਾ ਦੇਣੀ ਹੈ ਜੀ ਇਹਦੀ ਟੇਢੀ ਕਾਟ। ਟੇਢੀ ਕਾਟ ਲਗਾ ਕੇ ਆਪਾਂ ਨੇ ਇਹਦੀ ਕਰ ਦੇਣੀ ਹੈ ਜੀ ਕਟਿੰਗ। ਕਟਿੰਗ ਨਾਲ ਆਪਾਂ ਨੇ ਇੱਕ ਮੋਢੇ 'ਤੇ ਆਪਾਂ ਨੇ ਲਗਾ ਦੇਣਾ ਜੀ ਛੋਟਾ ਜਿਹਾ ਕੱਟ। ਕੱਟ ਲਗਾ ਕੇ ਹੁਣ ਆਪਾਂ ਬਾਡੀ ਦੇ ਮੁਰਲੇ ਹਿੱਸੇ ਤੇ ਪਿਛਲੇ ਹਿੱਸੇ ਨੂੰ ਆਪਾਂ ਨੇ ਅਲੱਗ ਕਰ ਦੇਣਾ। ਅਲੱਗ ਕਰਕੇ ਜੀ ਇਹਦੀ ਆਪਣੇ ਹੁਣ ਜਿਹੜਾ ਆਪਣਾ ਪਿਛਲੀ ਸਾਈਡ ਵਾਲਾ ਬਾਡੀ ਦਾ ਕੱਪੜਾ ਹੈ ਜੀ, ਉਹਦੇ ਆਪਾਂ ਨੇ ਪੱਟੀ ਦਾ ਪੱਟੀ ਦਾ ਆਪਾਂ ਨੇ ਆਪਾਂ ਨੇ ਮੁਰਲੀ ਬਾਡੀ ਦੇ ਨਿਸ਼ਾਨ ਲਗਾ ਕੇ ਆਪਾਂ ਨੇ ਕਰ ਦੇਣੀ ਹੈ ਜੀ ਗੋਲ ਗਲੇ ਦੀ ਕਟਿੰਗ। ਹੁਣ ਆਪਾਂ ਲੈ ਲੈਣਾ ਜੀ ਪਿਛਲਾ ਪਿਛਲਾ ਹਿੱਸਾ। ਪਿਛਲੇ ਹਿੱਸੇ ਦੀ ਆਪਾਂ ਨੇ ਦੋ ਇੰਚ, ਦੋ ਜਾਂ ਤਿੰਨ ਇੰਚ ਤੇ ਨਿਸ਼ਾਨ ਲਗਾ ਕੇ ਇਹਦੀ ਮਾਰਕਿੰਗ ਕਰਕੇ ਆਪਾਂ ਨੇ ਗਲਾਈ 'ਚ ਦੋ ਇੰਚ ਦੋ ਇੰਚ ਲੈ ਕੇ ਆਪਾਂ ਨੇ ਇਹਦੀ ਗੋਲ ਗੋਲ ਕਟਿੰਗ ਕਰ ਦੇਣੀ ਹੈ ਜੀ। ਹਾਂਜੀ, ਹੁਣ ਆਪਾਂ ਕਰਾਂਗੇ, ਪਹਿਲਾਂ ਤਾਂ ਕੀਤੀ ਸੀ ਬਾਡੀ ਦੀ ਕਟਿੰਗ, ਹੁਣ ਆਪਾਂ ਨੇ ਸਕਰਟ ਜੋ ਨੀਚੇ ਵਾਲਾ ਹਿੱਸਾ ਹੁੰਦਾ ਜੀ ਉਹਦੀ ਕਟਿੰਗ ਕਰਨੀ ਆ। ਚਾਰ ਹਿੱਸੇ ਲੈ ਕੇ, ਦੋ ਹਿੱਸੇ, ਦੋ ਕਰ, ਦੋ ਫੋਲਡ ਕਰਕੇ ਕੱਪੜਿਆਂ ਨੂੰ ਆਪਾਂ ਨੇ ਹੁਣ ਇਹਨੂੰ ਚਾਰ ਚਾਰ ਕੱਪੜੇ ਵਿੱਚ ਫੋਲਡ ਕਰ ਦੇਣਾ। ਹਮੇਸ਼ਾ ਉੱਪਰੋਂ ਆਪਾਂ ਨੇ ਲਗਾ ਦੇਣੀ ਹੈ ਜੀ ਇਹਦੀ ਮਾਰਜਨ ਕਰਨਾ ਜੀ ਆਪਾਂ ਨੇ ਇਹਦਾ ਪੰਜ ਇੰਚ।
ਪੰਜ ਇੰਚ ਤੇ ਆਪਾਂ ਨੇ ਮਾਰਕਿੰਗ ਕਰਨੀ। ਹੁਣ ਆਪਾਂ ਨੇ ਹੇਠਲੇ ਹਿੱਸੇ ਦੀ ਹੇਠਲੇ ਹਿੱਸਾ ਆਪਾਂ ਨੇ ਰੱਖਣਾ ਜੀ। ਹਾਂਜੀ, ਹੁਣ ਆਪਣਾ ਪਹਿਲਾਂ ਬਾਡੀ ਦੀ ਕਟਿੰਗ ਕੀਤੀ ਸੀ ਤੇ ਹੁਣ ਆਪਾਂ ਨੀਚੇ ਵਾਲੀ ਸਕਰਟ ਦੀ ਕਟਿੰਗ ਕਰਕੇ ਆਪਾਂ ਨੇ ਇਹਨੂੰ ਹੁਣ ਸਟਿਚਿੰਗ ਕਰਨਾ ਜੀ। ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਨੇ ਪਿਛਲਾ ਪੱਲਾ ਲੈ ਕੇ ਆਪਾਂ ਨੇ ਚਾਰ ਇੰਚ ਦੀ ਕਟਿੰਗ ਕਰਕੇ ਪਿਛਲੇ ਗਲ ਦੀ ਆਪਾਂ ਨੇ ਪੱਟੀ ਬਣਾਉਣੀ ਆ, ਤਾਂ ਜੋ ਬੱਚੇ ਦੇ ਆਸਾਨੀ ਨਾਲ ਗਲ ਗਲਾ ਸਹੀ ਢੰਗ ਨਾਲ ਆਸਾਨੀ ਤਰੀਕੇ ਨਾਲ ਗਲ ਸਿਰ 'ਚ ਨੂੰ ਪੈ ਜਾਵੇ। ਆਪਾਂ ਨੇ ਹੁਣ ਇਦਾਂ ਦੀ ਦੋ ਪੱਟੀਆਂ ਕੱਟ ਲੈਣੀਆਂ ਨੇ ਜੀ। ਹੁਣ ਆਪਾਂ ਇਹਨੂੰ ਜੋ ਪਿਛਲੇ ਗਲੇ ਦੀ ਆਪਾਂ ਨੇ ਕਟਿੰਗ ਚਾਰ ਇੰਚ ਦੀ ਕਟਿੰਗ ਕੀਤੀ ਸੀ, ਨੀਚੇ ਨੂੰ ਕੱਪੜਾ ਰੱਖ ਕੇ ਇਹਦੇ ਉੱਤੇ ਸਿਉਣ ਲਗਾ ਦੇਣੀ ਹੈ।
ਇਸ ਤਰ੍ਹਾਂ ਆਪਾਂ ਜਿਹੜੀ ਪੱਟੀ ਲਗਾਈ ਸੀ, ਉਹਨੂੰ ਫੋਲਡ ਕਰ ਦੇਣਾ ਤਾਂ ਜੋ ਚੰਗੀ ਤਰ੍ਹਾਂ ਫਿਨਿਸ਼ ਫਿਨਿਸ਼ਿੰਗ ਆ ਜਾਵੇ। ਇਸ ਤਰ੍ਹਾਂ ਆਪਾਂ ਹੁਣ ਦੂਜੀ ਸਾਈਡ ਵੀ ਥੋੜ੍ਹਾ ਉਸ ਤੋਂ ਚੌੜੀ ਪੱਟੀ ਕੱਟ ਕੇ ਆਪਾਂ ਨੇ ਉਹ ਸਟਿਚਿੰਗ ਕਰਨੀ ਹੈ।
ਹਾਂਜੀ, ਹੁਣ ਆਪਣੇ ਪਿਛਲੇ ਗਲੇ ਦੀ ਪੱਟੀ ਤਿਆਰ ਕਰ ਲਈ ਜੀ। ਹੁਣ ਆਪਾਂ ਦੋਨਾਂ ਨੂੰ ਮੋਢੇ ਦੀਆਂ ਸਿਉਨਾਂ ਲਗਾ ਕੇ ਇਸ ਤਰ੍ਹਾਂ ਬਾਡੀ ਆਪਣੀ ਤਿਆਰ ਹੋ ਜਾਏਗੀ। ਹੁਣ ਆਪਾਂ ਸਭ ਤੋਂ ਪਹਿਲਾਂ ਗਲੇ ਦੇ ਉੱਪਰ ਲਗਾਵਾਂਗੇ ਜੀ ਪੱਟੀ। ਪੱਟੀ ਆਪਾਂ ਨੇ ਹਮੇਸ਼ਾ ਟੇਢੀ ਹੀ ਕੱਟ ਕੇ ਲਗਾਉਣੀ ਹੈ ਤਾਂ ਜੋ ਫਿਨਿਸ਼ਿੰਗ ਚੰਗੀ ਤਰ੍ਹਾਂ ਆ ਜਾਵੇ। ਹਾਂਜੀ, ਹੁਣ ਆਪਾਂ ਨੇ ਪੱਟੀ ਲਗਾ ਦਿੱਤੀ ਤੇ ਹੁਣ ਆਪਾਂ ਉਹਨੂੰ ਫੋਲਡ ਕਰਕੇ ਸਿਉਣ ਲਗਾ ਦੇਣੀ ਹੈ।
ਹਾਂਜੀ, ਹੁਣ ਆਪਾਂ ਲਗਾਵਾਂਗੇ ਜੀ ਬਾਡੀ ਨਾਲ ਆਪਣੀ ਨੀਚੇ ਵਾਲਾ ਹਿੱਸਾ, ਉਹਨੂੰ ਆਪਾਂ ਨੇ ਸਿਉਣ ਲਗਾ ਦੇਣੀ ਹੈ। ਇਸ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਵਾਲੇ ਹਿੱਸੇ ਨੂੰ ਵੀ ਇਸ ਤਰ੍ਹਾਂ ਹੀ ਸਿਉਣ ਲਗਾ ਦੇਣੀ ਹੈ।
ਆਪਾਂ ਨੇ ਹੇਠਲਾ ਹਿੱਸਾ ਤਿਆਰ ਕਰਕੇ ਹੁਣ ਆਪਾਂ ਨੇ ਮੋਢੇ ਮੋਢੇ ਨੂੰ ਇਸ ਤਰ੍ਹਾਂ ਹੀ ਫੋਲਡ ਲਗਾ ਫੋਲਡ ਕਰਕੇ ਸਿਉਣ ਲਗਾਉਣਾ ਹੈ ਜੀ। ਇਸ ਤਰ੍ਹਾਂ ਆਪਾਂ ਨੇ ਸਕਰਟ ਤੇ ਬਾਡੀ ਦੀ ਆਪਾਂ ਨੇ ਸਿਉਣ ਲਗਾ ਦੇਣੀ ਹੈ।
ਦੂਜੀ ਸਾਈਡ ਤੇ ਵੀ ਆਪਾਂ ਨੇ ਬਾਡੀ ਤੇ ਨੀਚੇ ਸਕਰਟ ਨਾਲ ਦੀ ਅਟੈਚ ਕਰਕੇ ਆਪਾਂ ਨੇ ਸਿਉਣ ਲਗਾ ਦੇਣੀ ਤੇ ਵਿੱਚ ਆਪਾਂ ਨੇ ਸਟੈਪ ਸਟੈਪ ਇਸ ਤਰ੍ਹਾਂ ਸਟੈਪ ਰੱਖ ਕੇ ਆਪਾਂ ਨੇ ਇਹਦੇ ਉੱਪਰ ਦੀ ਸਿਉਣ ਲਗਾਉਣੀ ਹੈ ਤਾਂ ਜੋ ਇਹ ਬਾਹਰ ਨਾ ਨਿਕਲ ਸਕਣ। ਹਾਂਜੀ।